Punjab ਦੇ ਵਿੱਚ ਹੜ੍ਹ ਕੀ ਆਏ, Punjab ਸਰਕਾਰ ਨੇ ਪੈਸੇ ਇਕੱਠੇ ਕਰਨ ਦਾ ਵੱਡਾ ਬਹਾਨਾ ਹੀ ਲੱਭ ਲਿਆ। ਬਹਾਨਾ ਕਹੀਏ ਜਾਂ ਮਜਬੂਰੀ ਜਾਂ ਜ਼ਰੂਰੀ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਵੱਖ-ਵੱਖ ਫੰਡਾਂ ਦੇ ਰਾਹੀਂ, ਵੱਖ-ਵੱਖ ਅਕਾਊਂਟਾਂ ਦੇ ਰਾਹੀਂ Punjab ਸਰਕਾਰ ਹੜ੍ਹ ਦੇ ਨਾਮ ਉੱਪਰ ਪੈਸੇ ਇਕੱਠੇ ਕਰਨ ਲੱਗੀ ਹੋਈ ਹੈ। ਹੁਣ ਜਿਹੜੀਆਂ ਪੰਚਾਇਤਾਂ ਨੂੰ ਪੈਸੇ ਪ੍ਰਾਪਤ ਹੁੰਦੇ, ਜਿਹੜੀਆਂ ਪੰਚਾਇਤਾਂ ਆਪਣੀਆਂ ਜ਼ਮੀਨਾਂ ਵੇਚਦੀਆਂ, ਉੱਥੋਂ ਰਾਸ਼ੀ ਇਕੱਠੀ ਕਰਦੀਆਂ, ਆਪਣੇ ਪਿੰਡ ਦੇ ਵਿਕਾਸ ਦੇ ਉੱਪਰ ਲਾਉਂਦੀਆਂ, ਉਹਨਾਂ ਪੰਚਾਇਤਾਂ ਨੂੰ ਹੁਕਮ ਚਾੜ੍ਹ ਦਿੱਤੇ ਕਿ ਤੁਸੀਂ ਜਿਹੜੀ ਜ਼ਮੀਨ ਤੁਹਾਡੀ ਐਕਵਾਇਰ ਹੋਈ ਹੈ ਉਹਦਾ ਪੰਜ ਪ੍ਰਤੀਸ਼ਤ ਹਿੱਸਾ ਭੇਜ ਦਿਓ, ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ। ਤੁਹਾਨੂੰ ਸਭ ਤੋਂ ਪਹਿਲਾਂ ਉਹ ਨੋਟੀਫਿਕੇਸ਼ਨ ਪੜ੍ਹ ਕੇ ਸੁਣਾ ਦਿੰਨਾ ਕੀ ਕੁਝ ਉਸ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆ ਤੇ ਕਿਹੜੇ-ਕਿਹੜੇ ਪਿੰਡਾਂ ਨੂੰ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਹਾਲਾਂਕਿ Punjab ਦੇ ਜ਼ਿਲ੍ਹਾ ਪੱਧਰ ਉੱਪਰ ਵੱਖ-ਵੱਖ ਪਿੰਡਾਂ ਨੂੰ ਇਹ ਨੋਟੀਫਿਕੇਸ਼ਨ ਜਾਰੀ ਹੋਇਆ, ਪਰ ਮੈਂ ਜਲੰਧਰ ਪੂਰਬੀ ਦਾ ਉਹ ਨੋਟੀਫਿਕੇਸ਼ਨ ਪੜ੍ਹ ਰਿਹਾ ਹੈਗਾ। ਕਿਹਨਾਂ ਨੂੰ ਨੋਟੀਫਿਕੇਸ਼ਨ ਭੇਜਿਆ ਗਿਆ ਜਾਂ ਨੋਟਿਸ ਭੇਜਿਆ ਗਿਆ ਜਾਂ ਆਪਾਂ ਕਹਿ ਲਈਏ ਕਿ ਪੱਤਰ ਭੇਜਿਆ ਗਿਆ। ਸਰਪੰਚ ਗ੍ਰਾਮ ਪੰਚਾਇਤ ਕਾਦੀਆਂ ਵਾਲ, ਸਰਪੰਚ ਗ੍ਰਾਮ ਪੰਚਾਇਤ ਕੁੱਕੜ ਪਿੰਡ, ਸਰਪੰਚ ਗ੍ਰਾਮ ਪੰਚਾਇਤ ਸਰਨਾਣਾ, ਬਲਾਕ ਜਲੰਧਰ ਪੂਰਬੀ, ਇੱਥੋਂ ਦੇ ਇਹ ਪਿੰਡ ਹੈਗੇ। ਤੇ ਇਹਨਾਂ ਨੂੰ ਵਿਸ਼ੇ ਦੇ ਵਿੱਚ ਕੀ ਲਿਖਿਆ ਹੋਇਆ? ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਰਾਹਤ ਕਾਰਜ ਕਰਵਾਉਣ ਸੰਬੰਧੀ। ਹਵਾਲਾ ਕਿੰਦਾ ਦਿੱਤਾ? ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਜਲੰਧਰ ਦੇ ਪੱਤਰ ਨੰਬਰ ਪਿੰਠੰਕਨ ਨੰਬਰ ਅਠਵੰਜਾ ਅਠੱਤਰ ਮਿਤੀ ਸੋਲਾਂ ਨੌ ਦੋ ਹਜ਼ਾਰ ਪੱਚੀ ਦੇ ਸਬੰਧ ਦੇ ਵਿੱਚ। ਮਤਲਬ ਕਿ ਇਹਨਾਂ ਨੂੰ ਜਿਹੜੇ ਜਲੰਧਰ ਪੂਰਬੀ ਦੇ ਅਫਸਰ ਨੇ, ਇਹਨਾਂ ਨੂੰ ਜ਼ਿਲ੍ਹਾ ਅਫਸਰ ਦਾ ਵਿਕਾਸ ਤੇ ਪੰਚਾਇਤ ਦਾ ਇੱਕ ਪੱਤਰ ਪ੍ਰਾਪਤ ਹੋਇਆ। ਉਹਨਾਂ ਨੇ ਅੱਗੇ ਪੰਚਾਇਤਾਂ ਨੂੰ, ਸਰਪੰਚਾਂ ਨੂੰ ਭੇਜ ਦਿੱਤਾ। ਕੀ ਕੁਝ ਲਿਖਿਆ ਹੋਇਆ ਉਹ ਦੱਸ ਦਿੰਨੇ ਆ। ਉਪਰੋਕਤ ਵਿਸ਼ੇ ਅਤੇ ਹਵਾਲਾ ਅਧੀਨ ਪੱਤਰ ਦੇ ਸਬੰਧ ਵਿੱਚ ਆਪ ਨੂੰ ਲਿਖਿਆ ਜਾਂਦਾ ਹੈ ਕਿ Punjab ਦੇ ਬਹੁਤ ਸਾਰੇ ਪਿੰਡ ਹੜ੍ਹਾਂ ਦੀ ਮਾਰ ਹੇਠ ਆ ਗਏ ਹਨ, ਜਿਸ ਨਾਲ ਕਾਫੀ ਪਿੰਡਾਂ ਦਾ ਵਿੱਤੀ ਨੁਕਸਾਨ ਹੋਇਆ ਹੈ। ਇਸ ਲਈ ਹੜ੍ਹ ਪੀੜਤ ਨਾਲ ਪ੍ਰਭਾਵਿਤ ਹੋਏ ਪਿੰਡਾਂ ਦੇ ਹੋਏ ਨੁਕਸਾਨ ਦੀ ਭਰਪਾਈ ਲਈ ਤੁਹਾਡਾ ਯੋਗਦਾਨ ਇੱਕ ਮਹੱਤਵਪੂਰਨ ਯੋਗਦਾਨ ਹੋਵੇਗਾ। ਇਸ ਮੰਤਵ ਲਈ ਪੰਚਾਇਤੀ ਰਾਜ ਇਕਾਈ ਨੂੰ ਜ਼ਮੀਨ ਅਕਵਾਇਰ ਹੋਣ ਦੇ ਇਵਜ਼ ਵਿੱਚ ਪ੍ਰਾਪਤ ਰਾਸ਼ੀ ਦਾ ਪੰਜ ਪ੍ਰਤੀਸ਼ਤ ਹਿੱਸਾ ਹੇਠ ਲਿਖੇ ਅਨੁਸਾਰ ਜਮ੍ਹਾਂ ਕਰਵਾਉਣ ਦੀ ਖੇਚਲ ਕੀਤੀ ਜਾਵੇ।
ਮਤਲਬ ਕਿ ਜਿਹੜੇ ਲੋਕ ਜਾਂ ਜਿਹੜੇ ਪਿੰਡ ਹੜ੍ਹ ਪ੍ਰਭਾਵਿਤ ਹੋਏ ਆ, ਹੁਣ ਹੁਕਮ ਚੜ੍ਹ ਗਏ ਕਿ ਤੁਹਾਨੂੰ ਪੰਜ ਪ੍ਰਤੀਸ਼ਤ ਦੇਣਾ ਪਊਗਾ। ਕਾਦੀਆਂ ਵਾਲੀ ਪਿੰਡ ਜਿਹੜਾ ਹੈਗਾ, ਉਹਨਾਂ ਨੂੰ ਕਿਹਾ ਗਿਆ ਕਿ ਪੰਜ ਪ੍ਰਤੀਸ਼ਤ ਉਹਨਾਂ ਦੀ ਜਿਹੜੀ ਜ਼ਮੀਨ ਹੈਗੀ ਆ ਉਸ ਦਾ ਹਿੱਸਾ ਬਣਦਾ ਇਕੱਤੀ ਲੱਖ ਤੇਤੀ ਹਜ਼ਾਰ ਤਿੰਨ ਸੌ ਤਿਹੱਤਰ ਰੁਪਏ। ਮਤਲਬ ਕਿ ਉਹਨਾਂ ਦਾ ਜਿਹੜਾ ਛੇ ਕਰੋੜ ਦੇ ਆਸ-ਪਾਸ ਅਮਾਉਂਟ ਉਹਨਾਂ ਦੀ ਜ਼ਮੀਨ ਵੇਚੀ ਸੀ, ਉਹਦਾ ਜਿਹੜੀ ਅਕਵਾਇਰ ਹੋਈ ਸੀ ਇਕੱਤੀ ਲੱਖ ਰੁਪਏ ਕਹਿੰਦੇ ਜਮ੍ਹਾਂ ਕਰਵਾਉਣਾ ਪਊਗਾ। ਇਸੇ ਤਰ੍ਹਾਂ ਪਿੰਡ ਕੁੱਕੜ ਹੈਗਾ, ਉਹਨਾਂ ਦਾ ਚੌਦਾਂ ਲੱਖ ਰੁਪਏ ਸਤਾਸੀ ਹਜ਼ਾਰ ਛੇ ਸੌ ਉਣਾਸੀ ਰੁਪਏ ਉਹਨਾਂ ਨੂੰ ਜਮ੍ਹਾਂ ਕਰਵਾਉਣ ਦੇ ਹੁਕਮ ਚਾੜੇ ਗਏ ਨੇ। ਸਰਨਾਣਾ ਪਿੰਡ ਹੈਗਾ, ਉਹਨਾਂ ਨੂੰ ਸੱਤਰ ਲੱਖ ਪੰਜ ਹਜ਼ਾਰ ਰੁਪਏ ਜਮ੍ਹਾਂ ਕਰਵਾਉਣ ਦੇ ਲਈ ਕਿਹਾ ਗਿਆ। ਖਾਤੇ ਨੰਬਰ ਵੀ ਦਿੱਤੇ ਹੋਏ ਆ, Director Rural Development and Panchayat Fund ਦੇ ਵਿੱਚ ਕਹਿੰਦੇ ਪੈਸੇ ਜਮ੍ਹਾਂ ਕਰਵਾ ਦਿਓ। ਖਾਤਾ ਨੰਬਰ ਦੇ ਦਿੱਤਾ, ਆਈਐਫਐਸਸੀ ਕੋਡ ਦੇ ਦਿੱਤਾ, ਯੈਸ ਬੈਂਕ ਦਾ ਖਾਤਾ ਹੈਗਾ। ਥੱਲੇ ਦਸਤਖਤ ਹੈ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਜਲੰਧਰ ਪੂਰਬੀ। ਤਾਂ ਮੋਟਾ ਮੋਟਾ ਸਮਝੀਏ ਜੇਕਰ ਸੀਐਮ ਰਿਲੀਫ ਫੰਡ, ਉਹਦੇ 'ਚ ਵੀ ਪੈਸਾ ਚਾਹੀਦਾ, ਰੰਗਲਾ ਪੰਜਾਬ ਸੁਸਾਇਟੀ ਉਹਦੇ ਵਿੱਚ ਵੀ ਪੈਸਾ ਚਾਹੀਦਾ, ਪੰਚਾਇਤਾਂ ਜਿਹੜੀਆਂ ਆਪਣੇ ਜ਼ਮੀਨਾਂ ਅਕਵਾਇਰ ਜਿਨ੍ਹਾਂ ਦੀਆਂ ਹੁੰਦੀਆਂ ਉੱਥੋਂ ਮਾੜਾ ਮੋਟਾ ਪੈਸਾ ਇਕੱਠਾ ਕਰਦੀਆਂ, ਆਪਣੇ ਪਿੰਡ ਦਾ ਖਰਚਾ ਚਲਾਉਂਦੀਆਂ, ਕਿਉਂਕਿ ਉਹ ਤਾਂ ਸਰਕਾਰਾਂ ਤਾਂ ਉਹਨਾਂ ਨੂੰ ਕੁਝ ਦੇ ਨਹੀਂ ਰਹੀਆਂ, ਬਲਕਿ ਸਰਕਾਰਾਂ ਨੂੰ ਉਹਨਾਂ ਦੀ ਮਦਦ ਦੀ ਲੋੜ ਹੈਗੀ ਹੈ, ਸਰਕਾਰਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਪਰ ਸਰਕਾਰਾਂ ਹੁਣ ਉਹਨਾਂ ਤੋਂ ਪੈਸਾ ਹੇਠਣ ਲੱਗੀਆਂ ਹੋਈਆਂ। ਸਰਕਾਰਾਂ ਕਦੇ ਉਹਨਾਂ ਦੀ ਜ਼ਮੀਨ ਖੋਹਣ ਤੇ ਪੈ ਜਾਂਦੀਆਂ, ਜ਼ਮੀਨ ਅਕਵਾਇਰ ਕਰਨ ਦੇ ਹੁਕਮ ਚਾੜ੍ਹ ਦਿੰਦੀ ਹੈ ਕਿ ਤੁਹਾਡੀ ਜ਼ਮੀਨ ਚਾਹੀਦੀ ਹੈਗੀ ਹੈ, ਅਸੀਂ ਇੱਥੇ ਕਲੋਨੀਆਂ ਬਣਾਵਾਂਗੇ। ਲੈਂਡ ਪੂਲਿੰਗ ਤੋਂ ਬਾਅਦ ਜਿਸ ਤਰੀਕੇ ਦੇ ਨਾਲ Punjab ਸਰਕਾਰ ਨੇ ਆਪਣੀਆਂ ਨੀਤੀਆਂ ਦੇ ਵਿੱਚ ਹੌਲੀ ਹੌਲੀ ਟੇਢੇ ਢੰਗ ਦੇ ਨਾਲ ਪੰਚਾਇਤਾਂ ਦੀਆਂ ਜ਼ਮੀਨਾਂ ਹੜੱਪਣ ਤੇ ਹੁਣ ਜੇਕਰ ਜ਼ਮੀਨਾਂ ਉਹ ਆਪਣੇ ਪੱਧਰ ਉੱਪਰ ਉਹਨਾਂ ਦੀਆਂ ਵੇਚੀਆਂ ਜਾਂਦੀਆਂ, ਉਹਨਾਂ ਦਾ ਪੈਸਾ ਉਹਨਾਂ ਦੇ ਬੈਂਕਾਂ ਦੇ ਵਿੱਚ ਪਿਆ ਤੇ ਹੁਣ ਕਹਿੰਦੇ ਉਹ ਸਾਡੇ ਖਾਤਿਆਂ ਦੇ ਵਿੱਚ ਜਮ੍ਹਾਂ ਕਰਵਾਓ, ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ। ਤਾਂ ਕੀ ਫਿਰ ਸਰਕਾਰਾਂ ਉਹਨਾਂ ਨੂੰ ਸਿੱਧੇ ਹੁਕਮ ਨਹੀਂ ਚਾੜ ਸਕਦੀਆਂ ਕਿ ਇੱਕ ਇੱਕ ਦੋ ਦੋ ਪਿੰਡ ਲਓ ਤੁਸੀਂ, ਸਾਰੀਆਂ ਪੰਚਾਇਤਾਂ ਦੀ ਤੁਸੀਂ ਬਲਾਕ ਅਫਸਰ, ਜ਼ਿਲ੍ਹਾ ਅਫਸਰ ਬੁਲਾਓ ਤੇ ਸਭ ਨੂੰ ਬੁਲਾ ਕੇ ਕਹੋ ਕਿ ਦੋ ਦੋ ਚਾਰ ਚਾਰ ਪਿੰਡ ਤੁਸੀਂ ਸਾਂਭ ਲਓ, ਸਰਕਾਰ ਦੇ ਹੱਥ ਖੜੇ ਹੈਗੇ ਆ, ਸਰਕਾਰ ਪਿੰਡਾਂ ਦੀ ਜ਼ਿੰਮੇਵਾਰੀ ਪਿੰਡਾਂ ਦੇ ਉੱਪਰ ਪਾ ਰਹੀ ਹੈਗੀ ਆ। ਤਾਂ ਇਸ ਤਰ੍ਹਾਂ ਸਾਢੇ ਤੇਰਾਂ ਹਜ਼ਾਰ ਪਿੰਡ ਹੈਗੇ ਆ, ਲਗਭਗ ਛੱਬੀ ਸੌ ਪਿੰਡ ਕਹਿੰਦੇ ਆ ਕਿ ਪ੍ਰਭਾਵਿਤ ਹੋਏ ਆ, ਤਾਂ ਚਾਰ ਕੁ ਪਿੰਡਾਂ ਨੂੰ ਇੱਕ ਪਿੰਡ ਆਉਂਦਾ ਇਸ ਤਰੀਕੇ ਦੇ ਨਾਲ, ਤਾਂ ਫਿਰ ਸਾਰੇ ਪਿੰਡਾਂ ਨੂੰ ਹੁਕਮ ਚਾੜ ਦਿਓ ਕਿ ਤੁਸੀਂ ਆਪਣੇ ਆਪ ਸੰਭਾਲੋ, ਸਰਕਾਰ ਦੇ ਹੱਥ ਖੜੇ ਆ। ਤਾਂ ਇਸ ਤਰੀਕੇ ਨੂੰ ਹੁਣ ਅੱਗੋਂ ਪੰਚਾਇਤਾਂ ਕਿਵੇਂ ਲੈਂਦੀਆਂ ਇਹ ਤਾਂ ਦੇਖਣਾ ਹੋਊਗਾ, ਕਿਉਂਕਿ ਸੁਭਾਵਿਕ ਤੌਰ ਤੇ ਇਸ ਚੀਜ਼ ਦਾ ਵਿਰੋਧ ਹੋਊਗਾ ਪੰਚਾਇਤਾਂ ਆਪਣੇ ਪੱਧਰ ਉੱਪਰ, ਕਿਉਂਕਿ ਜੇਕਰ ਕਿਸੇ ਦੀ ਕੋਈ ਮਦਦ ਕਰਦਾ ਤਾਂ ਆਪਣੀ ਇੱਛਾ ਦੇ ਅਨੁਸਾਰ ਕਰਨਾ ਕਿ ਉਸਨੇ ਇੱਕ ਪਰਸੈਂਟ ਕਰਨੀ ਹੈ, ਉਸਨੇ ਦੋ ਪਰਸੈਂਟ ਕਰਨੀ ਹੈ, ਉਸਨੇ ਪੰਜ ਪਰਸੈਂਟ ਕਰਨੀ ਹੈ, ਉਸਨੇ ਦਸ ਪਰਸੈਂਟ ਕਰਨੀ ਹੈ। ਪਰ ਇਸ ਤਰੀਕੇ ਹੁਕਮ ਚਾੜ ਦੇਣੇ ਕਿ ਪੰਜ ਪ੍ਰਤੀਸ਼ਤ ਜਮ੍ਹਾਂ ਕਰਵਾਓ, ਤਾਂ ਇਹ ਸੰਘੀ ਢਾਂਚੇ ਦੀ ਸੰਘੀ ਘੁੱਟਣ ਦੇ ਬਰਾਬਰ ਹੈ।
ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਤਾਂ ਗ੍ਰਾਮ ਸਭਾਵਾਂ ਤੇ ਇਹਨਾਂ ਦੀਆਂ ਆਪਾਂ ਕਹੀਏ ਕਿ ਵਡਿਆਈਆਂ ਕਰਦੇ ਨਹੀਂ ਥੱਕਦੇ ਸੀਗੇ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੋਕਾਂ ਨੂੰ ਆਪਣੇ ਹੱਕਾਂ ਦੇ ਲਈ ਲੜਨਾ ਸਿਖਾਇਆ। ਤੇ ਹੁਣ ਉਹਨਾਂ ਦੇ ਹੱਕਾਂ ਦੇ ਉੱਪਰ ਜਦੋਂ ਡਾਕਾ ਵੱਜਦਾ, ਹਾਲਾਂਕਿ ਅਸੀਂ ਨਹੀਂ ਕਹਿੰਦੇ ਕਿ ਹੜ੍ਹ ਪੀੜਤਾਂ ਦੀ ਮਦਦ ਨਹੀਂ ਕਰਨੀ ਚਾਹੀਦੀ, ਪਰ ਲੋਕਾਂ ਨੂੰ ਆਪਣੇ ਹਿਸਾਬ ਦੇ ਨਾਲ ਮਦਦ ਕਰਨ ਦੇਣ ਦੇਣੀ ਚਾਹੀਦੀ ਜਿੰਨੀ ਉਹ ਕਰਨੀ ਚਾਹੁੰਦੇ ਆ, ਕਿਉਂਕਿ ਕਈਆਂ ਪਿੰਡਾਂ ਕੋਲ ਤਾਂ ਪੰਚਾਇਤੀ ਪੈਸਾ ਹੀ ਨਹੀਂ ਹੁੰਦਾ, ਪਰ ਇਹਨਾਂ ਕੋਲ ਹੈਗਾ, ਇਹਨਾਂ ਨੂੰ ਕਹਿ ਦਿੱਤਾ ਪੰਜ ਪ੍ਰਤੀਸ਼ਤ ਦੋ। ਤੇ ਹੁਣ ਕੀ ਗਰੰਟੀ ਆ ਕਿ ਉਹ ਜਿਹੜਾ ਪੰਜ ਪ੍ਰਤੀਸ਼ਤ ਜੇਕਰ ਹੁਕਮ ਵੀ ਚਾੜ ਦਿੱਤੇ, ਉਹ ਪੰਜ ਪ੍ਰਤੀਸ਼ਤ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਲੱਗੂਗਾ? ਕਿਉਂਕਿ ਪਹਿਲਾਂ ਜਿਹੜੇ ਸੀਐਮ ਰਿਲੀਫ ਫੰਡ ਦਾ ਕੋਈ ਹਿਸਾਬ ਨਹੀਂ ਹੈਗਾ, ਉਸ ਤੋਂ ਬਾਅਦ ਰੰਗਲਾ ਪੰਜਾਬ ਸੁਸਾਇਟੀ ਦਾ ਇੱਕ ਨਵਾਂ ਫੰਡ ਖੜਾ ਕਰ ਦਿੱਤਾ, ਹੁਣ ਉਸ ਦਾ ਤਾਂ ਕੋਈ ਹਿਸਾਬ ਸਾਹਮਣੇ ਹੀ ਕੀ ਹੋਣਾ, ਤੇ ਹੁਣ ਇੱਕ ਨਵੇਂ ਪੰਜ ਪੰਜ ਪ੍ਰਤੀਸ਼ਤ ਕਹਿੰਦੇ ਇਹਨਾਂ ਤੋਂ ਲੈ ਲਓ। ਆਖਰਕਾਰ ਇੰਨਾ ਪੈਸਾ ਲੱਗਣਾ ਕਿੱਥੇ, ਉਹ ਵੀ ਹਿਸਾਬ ਦੇਣਾ ਚਾਹੀਦਾ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।